ਵਿੱਚ ਡੋਪਣ ਵਾਲੀ ਸਰਕਾਰ ਮੁਰਦਾਬਾਦ, ਮਿੱਠੀਆਂ ਗੋਲੀਆਂ ਦੇਣ ਵਾਲੀ ਸਰਕਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ।
ਪਰ ਹੁਣ ਅਸੀਂ ਕੋਈ ਮੌਕਾ ਦੇਣਾ ਨਹੀਂ ਚਾਹੁੰਦੇ। ਆ ਦੇਖ ਲਓ,
ਆ ਜਮਾ ਹਾਲ ਆ ਜਾਂਦਾ ਹੁਣ ਤਾਂ ਅਗਲੇ ਜਮਾ ਆ ਜਾਂਦਾ ਹਾਲ ਚੁੱਲ੍ਹੇ ਤੇ ਚੜੂ।
ਆ ਜਾਂਦਾ ਹੋਰ ਫੜ ਲਾ। ਬਾਅਦ ਵੀਰੇ ਡਾਂਗਾ ਚੱਕ ਕੇ ਪਾਵਾਂਗੇ ਅਸੀਂ। ਅਸੀਂ ਹੁਣ ਬੁੜੀਆਂ ਮੂਹਰੇ ਖੜਾਂਗੇ। ਅਸੀਂ ਬੰਦਿਆਂ ਨੂੰ ਬਹੁਤ ਵਾਰੀ ਮੂਹਰੇ ਕਰ ਚੁੱਕੇ।
ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ।
ਬੰਦਿਆਂ ਦੀ ਸੁਣਵਾਈ ਨਹੀਂ।
ਸਾਡੇ ਬੱਚੇ ਡਿੱਗਦੇ ਆ, ਭਿੱਜਦੇ ਆ, ਅੱਧਾ ਗੰਦ ਸਾਡੇ ਘਰੇ ਜਾਂਦਾ, ਸਾਡੇ ਚੁੱਲ੍ਹਿਆਂ ਤੇ ਗੂੰ ਜਾਂਦਾ ਲੋਕਾਂ ਦਾ।
ਹਾਂ।
ਆਹ ਦੇਖੋ, ਕਿਤੇ ਮੀਂਹ ਦਾ ਪਾਣੀ ਖਾਲਾਂ ਤੋਂ ਪੈ ਜਾਂਦਾ ਹੁੰਦਾ, ਇਹ ਪਾਣੀ ਆਮ ਦੇਖ ਲਓ ਫਿਰ ਬਾਹਰ ਨਿਕਲਦਾ। ਦੇਖੋ ਜੀ ਇਹ, ਆਹ ਦੇਖੋ ਹਾਲ।
ਇੱਧਰ ਵੀ ਕੰਨੀ ਵੀ ਕਰ।
ਆਹ ਦੇਖ ਲਓ ਹਾਲ।
ਘਰ ਸਾਡੇ ਪਾਟੀ।
ਜਿਹੜੇ ਪਿੰਡ ਫੂਲ ਦੇ ਅੱਜ ਜਿਹੜਾ ਸੰਘਰਸ਼ ਹੋਇਆਗਾ, ਜਿਹੜਾ ਅਰਥੀ ਫੂਕ ਸਰਕਾਰ ਦੀ ਬਲਕਾਰ ਸਿੱਧੂ ਦੀ ਕੀਤਾ ਗਿਆ, ਉਹ ਇਸ ਕਾਰਨ ਕੀਤਾ ਗਿਆ ਕਿ ਆਹ ਦੇਖੋ, ਆਹ ਜਿਹੜੇ ਘਰ ਆ ਗਏ, ਘਰਾਂ ਦੇ ਵਿੱਚ ਤਿੱਕਰ ਪਾਣੀ ਚੜ੍ਹਿਆ ਜਾਂਦਾ ਗਾ। ਇੱਧਰ ਵੀ ਘਰ ਆ ਮੂਹਰੇ ਤੇ ਇੱਧਰ ਵੀ ਆ ਸਾਰੇ ਘਰ ਆ। ਜਿੱਥੋਂ ਤਿੱਕਰ ਤਕਰੀਬਨ ਨਿਗਾਹ ਜਾਂਦੀ ਹੈ ਤੁਹਾਡੀ, ਉੱਥੋਂ ਤਿੱਕਰ ਇਹ ਜਿਹੜਾ ਮੇਨ ਰਸਤੇ ਆ ਇਹ। ਆਹ ਦੇਖੋ, ਆਹ ਜਿਹੜੇ ਮੁੰਡੇ ਘਰਾਂ ਵਾਲੇ ਇਸ ਤਰ੍ਹਾਂ ਪਾਣੀ ਦੇ ਵਿੱਚ ਦੀ ਲੰਘ ਕੇ ਫੇਰ ਗਾਹਾਂ ਆਪੋ ਆਪਣੇ ਘਰਾਂ ਨੂੰ ਜਾਂਦੇ ਹੈਗੇ। ਇਹ ਐਸੇ ਲੋਟ ਹੀ ਇਹ ਜਿਹੜੇ ਇੱਥੇ ਚਮੜੀ ਦਾ ਰੋਗ ਜਿਹੜੇ ਇਹ ਕ- ਤਕਰੀਬਨ ਸਾਰਿਆਂ ਨੂੰ ਅਲਰਜੀ ਹੋ ਰਹੀ ਹੈ ਇਸ ਗੰਦੇ ਪਾਣੀ ਦੇ ਨਾਲ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਬਲਕਾਰ ਸਿੱਧੂ ਜਿਹੜਾ ਗੱਪੀ ਇਸ ਤਰ੍ਹਾਂ ਦੇ ਉੱਤੇ ਆ ਕੇ ਉਹ ਇਹੀ ਵੀਡੀਓ ਬਣਾ ਕੇ ਲੱਗਿਆ ਸੀ ਕਿ ਮੈਂ ਜਿੱਤਣ ਤੋਂ ਬਾਅਦ ਤੁਹਾਡਾ ਸਾਰਾ ਮੈਂ ਆਪਦਾ ਇਹ ਹੱਲ ਕਰਾਊਂਗਾ। ਇਹ ਇਸ ਤਰ੍ਹਾਂ ਆ ਪਈ ਦਾ ਘਰ ਆ ਸਾਹਮਣੇ, ਇਹਨੂੰ ਵੀ ਇਸੇ ਵਾਰ ਆਏ ਵਾਰ ਜਦੋਂ ਇਹ ਸੁਬਾਹ ਸ਼ਾਮ ਜਾਂ ਬੱਚੇ ਇਹਦੇ ਜਾਂਦੇ ਆ, ਇਹ ਪਾਣੀ ਦੇ ਵਿੱਚ ਦੀ ਇਸ ਤਰ੍ਹਾਂ ਹੋ ਕੇ ਇਹ ਜਾਣਾ ਪੈਂਦਾ ਗਾ। ਇਹ ਸਰਕਾਰ ਨੂੰ ਸਾਡੀ ਅਪੀਲ ਆ ਕਿ ਜਲਦ ਤੋਂ ਜਲਦ ਇਹ ਜਿਹੜਾ ਸਾਡਾ ਪਿੰਡ ਫੂਲ ਜ਼ਿਲ੍ਹਾ ਬਠਿੰਡਾ ਦਾ ਇਹ ਹੱਲ ਕਰਵਾਇਆ ਜਾਵੇ। ਆ ਦੇਖੋ, ਤੁਸੀਂ ਦੇਖ ਹੀ ਚੁੱਕਿਆ ਗਾ, ਵਾਰਡ ਨੰਬਰ ਇੱਕ ਦੇ ਇਹ ਹਾਲਾਤ ਹੈਗੇ। ਇਸ ਤਰ੍ਹਾਂ ਜਿਹੜੇ ਜਾਂਦੇ ਹੈਗੇ, ਜਦੋਂ ਵੀ ਕੋਈ ਘਰਾਂ ਦੇ ਵਿੱਚ ਜਾਂਦੇ ਆ, ਆਪੋ ਆਪਣੇ ਘਰਾਂ ਦੇ ਵਿੱਚ ਆ ਜਿੰਨੇ ਘਰ ਆ ਸਾਰੇ ਤਕਰੀਬਨ ਇਹੀ ਹਾਲਾਤ ਹੈਗਾ ਇੱਧਰ ਦਾ। ਤੇ ਇੱਧਰ ਨੂੰ ਵੀ ਸਾਰੇ ਦੇਖ ਲਓ, ਤਕਰੀਬਨ ਸਾਡੇ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ। ਚਾਰ ਪੰਜ ਸਾਲ ਹੋ ਗਏ, ਜਿਹੜੇ ਬੱਚੇ ਘਰਾਂ ਦੇ ਸ਼ਾਦੀ ਦੇ ਲਾਇਕ ਹੋ ਰਹੇ ਆ, ਉਹਨਾਂ ਨੂੰ ਕੋਈ ਰਿਸ਼ਤਾ ਨਹੀਂ ਕਰਦਾ ਵੀ ਅਸੀਂ ਛੱਪੜ ਦੇ ਵਿੱਚ ਦੀ ਕੁੜੀਆਂ ਲੰਘਾਵਾਂਗੇ ਜਾਂ ਛੱਪੜ ਦੇ ਵਿੱਚ ਦੀ ਅਸੀਂ ਆਵਾਂਗੇ। ਇਹ ਹਾਲਾਤ ਹੋਏ ਪਏ ਆ ਸਾਡੇ ਪਿੰਡ ਦੇ ਵਿੱਚ। ਬਲਕਾਰ ਸਿੱਧੂ ਲਾਰੇ ਲੱਪੀ ਨੂੰ ਇਹ ਨੂੰ ਅਪੀਲ ਆ ਵੀ ਇਹ ਦੇਖ ਕੇ ਗੌਰ ਕਰੇ ਇਸ ਚੀਜ਼ ਦੇ ਉੱਤੇ।
ਜਿਹੜਾ ਅਸੀਂ ਘਰ ਦੁਬਾਰੇ ਢਾਹ ਕੇ ਪਾ ਲਾਂਗੇ, ਕੀ ਹੈ ਸਾਡੇ ਕੋਲੇ? ਸਾਡੇ ਕੋਲ ਤਾਂ ਵੋਟਾਂ ਲੈਣ ਵਿੱਚ ਸਾਡੇ ਮੂਹਰੇ ਤੁਸੀਂ ਹੱਥ ਬੰਨ੍ਹਦੇ ਹੋ ਤੇ ਹੁਣ ਸਾਡੀ ਕੋਈ ਬਾਤ ਨਹੀਂ ਪੁੱਛਦਾ।
ਕਿਸੇ ਨੂੰ ਕੋਈ ਕੋਈ ਜਿਹੜਾ ਸਾਡੇ
ਇਸ ਵੀਰ ਦੇ ਅਸੀਂ ਅਸੀਂ ਕੀ ਕਰਕੇ ਬੂ ਬੂ ਕਰਦੇ ਆ, ਅਸੀਂ ਅੰਦਰ ਬੈਠੇ ਆ।
ਸਾਡੇ ਤਾਂ ਪਾਣੀ ਚੌਵੀ ਘੰਟੇ ਨਾਲ
ਦੁੱਧਾਂ ਵਾਲੇ ਦੁੱਧ ਪਾਉਣੋਂ ਹਟ ਗਏ, ਸਾਨੂੰ ਸੌਦਾ ਲਿਆਉਣੋਂ ਹਟ ਗਏ, ਭੁੱਖੇ ਆ।
ਚੱਲਣ
ਜਿੱਥੇ ਹੜ੍ਹ ਆ ਜਾਂਦੇ ਨਾ, ਉੱਥੇ ਵੀ ਖਾਣ ਪੀਣ ਪਹੁੰਚਦਾ, ਸਾਡੇ ਕੋਲੇ ਖਾਣ ਪੀਣ ਵੀ ਨਹੀਂ ਪਹੁੰਚਦਾ ਹੈਗਾ।
ਫਿਰ ਪਿੱਟੋ ਕਿਤੇ ਤਾਂ ਚੱਲੋ ਹੁਣ।
ਜੋਗੇ ਕਿਨੂੰ ਨਹੀਂ ਪਤਾ ਲੱਗਿਆ, ਉਹ ਤਾਂ ਆ ਜਾਂਦਾ।
ਆ ਪਾਣੀ ਦੇਖ ਲਓ ਜੀ, ਬੁਰਾ ਹਾਲ ਆ ਜੀ। ਆ ਦੇਖੋ, ਵਾਰਡ ਨੰਬਰ ਇੱਕ ਦਾ ਹਾਲ ਆ ਜੀ। ਆ ਦੇਖੋ, ਬੁੜੀਆਂ ਨੇ ਦੁਕਾਨ ਤੇ ਜਾਣਾ ਸੀ। ਆ ਦੇਖੋ ਜੀ ਕੀ ਹਾਲ ਆ, ਆ ਕੀ ਹਾਲ ਆ ਦੇਖੋ ਤੁਸੀਂ। ਕੀ ਕਰੀਏ ਅਸੀਂ ਯਾਰ, ਭੈਣ ਚੋਦ ਰੋਜ਼ ਜਾ ਜਾ ਕੇ ਕਿਤੇ ਕਿਤੇ ਨਾ ਕਿਤੇ ਕਿਤੇ ਨਾ ਕੋਈ ਹੱਲ ਹੋਇਆ ਹੀ ਨਹੀਂ। ਆ ਦੇਖੋ, ਆ ਦੇਖੋ।
ਕੀ ਕਰਨਾ ਸੀ, ਸਾਨੂੰ ਉਦੋਂ ਵੀ ਡੋਬਤਾ। ਸਾਡੇ ਜਵਾਕ ਨਹੀਂ ਸਕੂਲ ਜਾ ਸਕਦੇ, ਅਸੀਂ ਨਹੀਂ ਬਾਹਰ ਨਿਕਲ ਸਕਦੀਆਂ। ਸਾਡੀਆਂ ਨੂੰਹਾਂ ਧੀਆਂ ਵਿਚਾਰੀਆਂ ਦਿਹਾੜੀ ਜਾਂਦੀਆਂ, ਬੱਚੇ ਸਾਡੇ ਡਿੱਗਦੇ ਭਿੱਜਦੇ ਆ ਕੇ ਘਰਾਂ 'ਚ ਵੜਦੇ ਆ। ਆਹ ਹਾਲ ਹੈ ਸਾਡਾ ਆਹ ਸਰਕਾਰ ਦੇ ਵਿੱਚ। ਕੀ ਕਰਗੇ ਅਸੀਂ, ਕਿਹਨੂੰ ਕੱਗੇ, ਕਿੱਥੇ ਜਾਈਏ?
ਹਰ ਇੱਕ ਮੌਕਾ ਦਿੱਤਾ ਸੀ।
ਕਿੱਡੇ ਕਿੱਡੇ ਪਾਣੀ, ਸਾਨੂੰ ਇੱਕ ਮੌਕਾ ਅਸੀਂ ਤਾਂ ਦੇਤਾ ਸੀ।
ਸਾਨੂੰ ਬ- ਝਾੜੂ ਵਾਲੇ ਵੀ ਕਹਿੰਦੇ ਸੀ ਵੀ ਸਾਨੂੰ ਮੌਕਾ ਨਹੀਂ ਦਿੱਤਾ ਸੀ, ਤਾਂ ਜੀ ਦੇਤਾ ਸੀ ਮੌਕਾ ਉਦੋਂ ਤਾਂ ਕਰਦੇ ਸੀ ਆਏ, ਹੁਣ ਕਰਦੇ ਆ ਤੇ ਜੇ ਤਾਂ ਗਾਹਾਂ ਨੂੰ ਸਾਥੋਂ ਵੋਟਾਂ ਲੈਣੀਆਂ ਤਾਂ ਸਾਡੇ ਪਾਣੀ ਦਾ
ਆਹ ਸਾਡੇ ਅੰਦਰ ਵੜੀ ਜਾਂਦਾ ਪਾਣੀ, ਦੇਖ ਲਓ ਹੁਣ ਤੁਸੀਂ ਆਪ। ਤਾਂ ਸਾਡਾ ਮਸਲਾ
ਇੱਕ ਆਹ ਸੀ ਰਾਹ, ਇਹ ਵੀ ਗੁਰੂ ਘਰ ਨੂੰ ਰਾਹ ਆਉਂਦਾ ਗਾ। ਦੇਖੋ ਜੀ, ਇਹਦੇ ਵੀ ਹਾਲਾਤ ਦੇਖ ਲਓ ਕੀ ਹੈਗੇ। ਪੈਰ ਧਰਨ ਨੂੰ ਥਾਂ ਵੀ ਹੈ ਨਹੀਂ ਜੀ, ਗੰਦਾ ਪਾਣੀ ਆ, ਜ਼ਖਮ ਹੋਏ ਪਏ ਲੋਕਾਂ ਦੇ ਪੈਰਾਂ 'ਚ, ਲੋਕ ਬਾਹਰ ਨਹੀਂ ਨਿਕਲ ਰਹੇ। ਆਹ ਦੇਖੋ ਜੀ, ਦੇਖੋ ਜੀ ਕੀ ਹਾਲਾਤ ਨੇਗੇ। ਕਿਸੇ ਦੀਆਂ ਚੱਪਲਾਂ ਰਹਿ ਗਈਆਂ, ਕਿਸੇ ਦਾ ਕੁਛ ਰਹਿ ਗਿਆ, ਵਿੱਚ ਐਂ ਡਿੱਗ ਡਿੱਗ ਕੇ ਜਾਂਦੇ ਆ। ਦੇਖੋ, ਆਹ ਨਹੀਂ ਆ ਗੁਰੂ ਘਰ ਨੂੰ ਰਾਹ ਜਾਂਦੇ ਆ ਆਹ।
ਬਾਅਦ ਵੀਰੇ ਡਾਂਗਾ ਚੱਕ ਕੇ ਪਾਵਾਂਗੇ ਅਸੀਂ। ਅਸੀਂ ਹੁਣ ਬੁੜੀਆਂ ਮੂਹਰੇ ਖੜਾਂਗੇ, ਅਸੀਂ ਬੰਦਿਆਂ ਨੂੰ ਬਹੁਤ ਵਾਰੀ ਮੂਹਰੇ ਕਰ ਚੁੱਕੇ। ਸਾਡੇ ਬੰਦਿਆਂ ਦੀ ਕੋਈ ਸੁਣਵਾਈ ਨਹੀਂ।
ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ। ਸਾਡੇ ਬੱਚੇ ਡਿੱਗਦੇ ਆ, ਭਿੱਜਦੇ ਆ, ਅੱਧਾ ਗੰਦ ਸਾਡੇ ਘਰੇ ਜਾਂਦਾ, ਸਾਡੇ ਚੁੱਲ੍ਹਿਆਂ ਤੇ ਗੂੰ ਜਾਂਦਾ ਲੋਕਾਂ ਦਾ।
ਹਾਂ।
ਆਹ ਦੇਖੋ, ਕਿਤੇ ਮੀਂਹ ਦਾ ਪਾਣੀ ਖਾਲਾਂ ਤੋਂ ਜਾਂਦਾ ਹੁੰਦਾ, ਇਹ ਪਾਣੀ ਆਮ ਦੇਖ ਲਓ, ਬਾਹਰ ਨਿਕਲਦਾ। ਦੇਖੋ ਜੀ ਇਹ, ਆਹ ਦੇਖੋ ਹਾਲ।
ਇੱਧਰ ਵੀ ਕਰਨੀ ਵੀ ਕਰ
ਆਹ ਦੇਖ ਲਓ ਹਾਲ।
ਘਰ ਸਾਡੇ ਪਾਟੀ।
ਆਹ ਦੇਖੋ ਵਾਰਡ ਨੰਬਰ ਇੱਕ ਦਾ ਹਾਲ ਬਈ ਯਾਰ। ਇਹ ਦੇਖ ਯਾਰ, ਕਿੰਨਾ ਕੁ ਤੱਤਾ ਪਾਣੀ ਆ ਪੁੱਤ?
ਬਾਲਾ ਤੱਤਾ।
ਹੈ?
ਬਾਲਾ ਤੱਤਾ।
ਕਿੰਨਾ ਕੁ ਤੱਤਾ ਪਾਣੀ ਛੋਟੇ ਹੋਏ? ਹਾਏ ਹਾਏ।
ਪੈਰ ਮਾਰ।